ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਹ ਇੱਕ ਸੂਫੀ ਕਵਿਤਾ ਹੈ ਜਿਹੜੀ ਉਤਰੀ ਸੀਗੀ ਆਪਾਂ ਨੂੰ ਬਾਬਾ ਜੀ ਦੀ ਕਿਰਪਾ ਨਾਲ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੂੰ ਸਮਰਪਿਤ ਹੈ ਜੀ। ਤੇ ਇਹ ਸੱਤ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਬਾਰਾਂ ਨੂੰ ਦਾਸ ਨੂੰ ਉਤਰੀ ਸੀ ਜੀ। ਇਹਦੇ ਨਾਲ ਅੱਜ ਆਪਾਂ ਸਾਂਝ ਪਾਉਂਦੇ ਹਾਂ, ਪੜ੍ਹਦੇ ਹਾਂ। ਵਿੱਚ ਕਾਲਜੇ ਟਿਮਟਿਮਾਉਂਦੀ ਇੱਕ ਨੂਰੀ ਲਿਸ਼ਕੋ ਵੇ ਮਾਹੀਆ। ਵਿੱਚ ਕਾਲਜੇ, ਇੱਥੇ ਮੈਂ ਮੱਥੇ ਲਿਖਿਆ ਸੀਗਾ ਜੀ, ਜੇ ਮੱਥੇ ਠੀਕ ਆ ਤਾਂ ਮੈਨੂੰ ਦੱਸ ਦੇਣਾ। ਵਿੱਚ ਮੱਥੇ ਦੇ ਟਿਮਟਿਮਾਉਂਦੀ ਇੱਕ ਨੂਰੀ ਲਿਸ਼ਕੋ ਵੇ ਮਾਹੀਆ, ਤੇਰੇ ਮੁਖ ਦਾ ਧਿਆਨ ਧਰਾਉਂਦੀ ਫੁੱਲਾਂ ਦੀ ਖੁਸ਼ਬੂ ਵੇ ਮਾਹੀਆ। ਜਦ ਮੈਂ ਤੇਰੀਆਂ ਸੋਚਾਂ ਸੋਚਾਂ, ਜਦ ਮੈਂ ਹੂਕਾਂ ਤੈਨੂੰ ਲੋਚਾਂ, ਧਾਹਾਂ ਮਾਰੇ ਮੋਹ ਵੇ ਮਾਹੀਆ। ਵਿੱਚ ਕਾਲਜੇ ਟਿਮਟਿਮਾਉਂਦੀ ਇੱਕ ਨੂਰੀ ਲਿਸ਼ਕੋ ਵੇ ਮਾਹੀਆ, ਇੱਕ ਨੂਰੀ ਲਿਸ਼ਕੋ ਵੇ ਮਾਹੀਆ। ਧੰਨਵਾਦ ਜੀ।